ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਦੇ ਵਿੱਚ ਨਦੀਨਾਂ ਦੀ ਵੱਡੀ ਪ੍ਰੋਬਲਮ ਹੈਗੀ ਆ। ਉਹਨਾਂ ਦੇ ਵਿੱਚ ਜਿਵੇਂ ਬਾਥੂ ਹੋ ਗਿਆ, ਪਾਲਕ ਹੋ ਗਿਆ, ਠੀਕ ਹੈ, ਇਹਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ, ਜਿਵੇਂ ਕੰਡਿਆਲੀ ਪਾਲਕ ਹੋ ਗਿਆ। ਅਤੇ ਤੁਸੀਂ ਵੀਡੀਓ ਦੇ ਵਿੱਚ ਨਦੀਨਾਂ ਦਾ ਜਿਹੜਾ ਖਾਤਮਾ ਦੇਖ ਸਕਦੇ ਹੋ, ਠੀਕ ਹੈ। ਅਤੇ ਕਿਸਾਨ ਦੇ ਨਾਲ ਵੀ ਮਿਲਾਵਾਂਗੇ, ਕਿਹੜਾ ਕਿਸਾਨ ਨੇ ਪ੍ਰੋਡਕਟ ਕੀਤਾ, ਕਿੰਨੇ ਦਿਨ ਦੀ ਫਸਲ 'ਤੇ ਕੀਤਾ, ਠੀਕ ਹੈ। ਅਤੇ ਆਜੋ ਕਿਸਾਨ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਕੀ ਆਪਣਾ?
ਰਘਵੀਰ ਸਿੰਘ ਚਹਿਲ, ਬੁਢਲਾਡਾ ਜੀ।
ਪਿੰਡ ਕਿਹੜਾ ਜੀ ਆਪਣਾ? ਠੀਕ ਹੈ। ਅਤੇ ਬਾਈ ਤੁਸੀਂ ਨੇ ਇਹ ਦਵਾਈ ਕੀਤੀ ਹੈ ਪਿਕਸਾਰੋ ਕੋਰਟੇਵਾ ਕੰਪਨੀ ਦੀ, ਕਿਉਂਕਿ ਇਸ ਸਾਲ ਇਹ ਦਵਾਈ ਨਵੀਂ ਲਾਂਚ ਹੋਈ ਆ।
ਹਾਂਜੀ ਹਾਂਜੀ।
ਨਦੀਨਾਂ ਦੀ ਪ੍ਰੋਬਲਮ ਕਿਸਾਨਾਂ ਦੇ ਹੈਗੀ ਆ ਚੌੜੇ ਪੱਤੇ ਵਾਲੇ ਦੀ। ਤੁਹਾਡੇ ਮੰਨ ਲਓ ਕਿਹੜਾ ਕਿਹੜਾ ਨਦੀਨ ਜ਼ਿਆਦਾ ਸੀਗਾ?
ਸਾਡੇ ਪਾਲਕ, ਬਾਥੂ, ਜੰਗਲੀ ਤੇ ਇੱਕ ਭਮੀਰੀ ਵਾਲਾ ਹੁੰਦਾ ਜਿਹੜਾ, ਉਹ ਬੇਲ ਜੀ ਹੁੰਦੀ ਜਿਹੜੀ, ਉਹ ਜ਼ਿਆਦਾ ਸੀਗੀ।
ਅੱਛਾ ਜੀ, ਠੀਕ ਹੈ। ਅੱਛਾ, ਜਿਹੜਾ ਬੱਲ ਜੀ ਵਾਲਾ ਹੁੰਦਾ। ਅੱਛਾ, ਠੀਕ ਹੈ।
ਤੇ ਉਹਨੂੰ ਅਸੀਂ ਦੇਖਦੇ ਹੋਏ ਅਸੀਂ ਆਹ ਦਵਾਈ ਲਿਆ ਕੇ ਛਿੜਕੀ ਬੁਢਲਾਡਾ ਮੰਡੀ ਚੋਂ।
ਅੱਛਾ, ਠੀਕ ਹੈ।
ਇਹ ਅਸੀਂ 45 ਦਿਨਾਂ ਦੀ ਕਣਕ ਤੇ ਛਿੜਕੀ ਸੀਗੀ, ਅੱਜ ਪੰਜਵਾਂ ਦਿਨ ਆ ਛਿੜਕੀ ਨੂੰ ਦਵਾਈ।
ਅੱਛਾ, ਕਿੰਨੇ ਦਿਨ ਮਤਲਬ ਦਵਾਈ ਕਰਨ ਤੋਂ ਕਿੰਨੇ ਦਿਨ ਬਾਅਦ?
ਦੂਸਰੇ ਦਿਨ ਹੀ ਰਿਜ਼ਲਟ ਸਾਨੂੰ ਦਿਖਣ ਲੱਗ ਗਿਆ ਸੀਗਾ।
ਦੂਜੇ ਦਿਨ ਹੀ ਰਿਜ਼ਲਟ
ਅੱਛਾ, ਦੂਜੇ ਦਿਨ ਪਤਾ ਲੱਗਦਾ।
ਹਾਂ, ਦੂਸਰੇ ਦਿਨ ਰਿਜ਼ਲਟ ਦਿਖਣ ਲੱਗ ਗਿਆ ਸੀਗਾ।
ਅੱਛਾ, ਅਤੇ ਇਹਦੀ ਡੋਜ਼ ਕਿੰਨੀ ਪਾਈ ਸੀਗੀ?
ਹਾਂਜੀ, ਇਹਦੀ 200 ml ਪਾਈ ਸੀ ਵੀਰੇ।
ਅੱਛਾ, 200 ml।
ਹਾਂ,
ਅਤੇ ਮੰਨ ਲਾ ਜਦੋਂ ਤੁਸੀਂ ਕਰੀ ਆ, ਢੋਲੀਆਂ ਨਾਲ ਜਾਂ ਢੋਲ ਨਾਲ, ਕਾਹਦੇ ਨਾਲ ਕਰੀ?
ਅਸੀਂ ਢੋਲ ਨਾਲ ਕਰੀ ਹੈਗੀ, 125 ਲੀਟਰ ਪਾਣੀ 'ਚ 1 ਕਿੱਲੇ ਏਕੜ ਦੀ 200 ml ਰਲਾ ਕੇ ਕਰੀ ਅਸੀਂ ਇਹ ਢੋਲ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ,
ਅਤੇ ਮੰਨ ਲਾ ਨਦੀਨ ਦੀ ਮਤਲਬ ਸਥਿਤੀ ਕਿਵੇਂ ਸੀ, ਨਦੀਨ ਕਿਵੇਂ ਲੱਗਦਾ ਸੀ ਵੀ?
ਸਾਨੂੰ ਦਵਾਈ ਛਿੜਕਣ ਤੋਂ ਪਹਿਲਾਂ ਇਹ ਲੱਗਦਾ ਸੀ ਵੀ ਇਸ ਨਦੀਨ ਦੇ ਖਾਤਮਾ ਹੋ ਹੀ ਨਹੀਂ ਸਕਣਾ, ਪਰ ਸਾਨੂੰ ਇਸ ਦਵਾਈ ਛਿੜਕਣ ਨਾਲ ਸਾਨੂੰ ਆਪਦੇ ਮਨ ਨੂੰ ਤਸੱਲੀ ਹੋ ਗਈ।
ਅੱਛਾ,
ਅਸੀਂ ਹੋਰ ਵੀ ਜ਼ਿਮੀਂਦਾਰਾਂ ਭਰਾਵਾਂ ਨੂੰ ਕਹਿੰਦੇ ਹਾਂ, ਜਿਹਦੀ ਕਣਕ 40, 45, 50, 60 ਦਿਨਾਂ ਤੱਕ ਵੀ ਹੋਊਗੀ, ਇਹ ਦਵਾਈ ਛਿੜਕੋ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਇੱਕ ਤਾਂ ਇਹ ਦਵਾਈ ਨਾਲ ਕਣਕ ਨੂੰ ਕੋਈ ਵੀ ਧੱਕਾ ਨਹੀਂ ਲੱਗ ਰਿਹਾ ਹੈ, ਕੋਈ ਕਣਕ ਨੂੰ ਧੱਕਾ ਨਹੀਂ ਲੱਗ ਰਿਹਾ, ਤੇ ਇੱਕ ਵਾਰੀ ਕਰੇ ਨਾਲ ਹੀ ਮਤਲਬ ਸਾਰੇ ਨਦੀਨ ਦਾ ਖਾਤਮਾ ਕਰ ਦਿੰਦੀ ਹੈ ਇਹ।
ਅੱਛਾ ਜੀ, ਠੀਕ ਹੈ। ਹਾਂ ਬਈ, ਵਿੱਚ ਨਾ ਜਿਵੇਂ ਆਪਾਂ ਚੌੜੇ ਪੱਤੇ ਵਾਲੀ ਕਰ ਲੈਂਦੇ ਦਵਾਈਆਂ, ਜਿਹੜੀਆਂ ਪੁਰਾਣੀਆਂ ਦਵਾਈਆਂ ਨੇ ਹੈ ਨਾ, 40-45 ਦਿਨਾਂ ਤੋਂ ਬਾਅਦ ਕਰ ਲੈਂਦੇ, ਜਾਂ ਤਾਂ ਉਹ ਕਣਕ ਨੂੰ ਫੂਕ ਦਿੰਦੀਆਂ ਨੇ, ਕਈ ਵਾਰ ਨਦੀਨ ਨੂੰ ਤਾਂ ਕੁਛ ਹੁੰਦਾ ਨਹੀਂ। ਅਤੇ ਕਿਸਾਨ ਭਰਾਵੋ, ਜਿਹੜਾ ਨਦੀਨ ਹੈ ਜ਼ਿਆਦਾ ਬਾਥੂ ਦੀ ਪ੍ਰੋਬਲਮ ਸੀ ਅਤੇ ਪਾਲਕ ਦੀ, ਨਦੀਨ ਐਨ ਜਮਾਂ ਦੂਜੇ ਤੀਜੇ ਦਿਨ ਮੋਸ ਕੇ ਰੱਖਤਾ।
ਸਾਡੇ
ਅਤੇ ਬਈ ਪਹਿਲਾਂ ਮਤਲਬ ਕਿਹੜੀਆਂ ਕਿਹੜੀਆਂ ਦਵਾਈਆਂ ਵਰਤ ਵਰਤ ਦੇਖ ਲਈਆਂ?
ਪਹਿਲਾਂ 2,4-D, ਐਲਗਰੇ ਪੈਰਾ ਵਗੈਰਾ ਅਸੀਂ ਕਾਫੀ ਦਵਾਈਆਂ ਵਰਤਦੇ ਰਹੇ ਹੈਗੇ।
ਅੱਛਾ ਜੀ, ਅੱਛਾ ਜੀ,
ਸਾਡੇ ਦੂਸਰੇ ਲਵੇ ਜ਼ਿਮੀਂਦਾਰ ਭਰਾਵਾਂ ਨੇ ਉਹ ਦਵਾਈਆਂ ਵਰਤੀਆਂ ਵੀ ਐਤਕੀ, ਪਰ ਉਹਨਾਂ ਦਾ ਰਿਜ਼ਲਟ ਓਨਾ ਨਹੀਂ ਆਇਆ।
ਅੱਛਾ ਜੀ, ਠੀਕ ਹੈ।
ਹਾਂ, ਉਹਨਾਂ 70% ਰਿਜ਼ਲਟ ਆਇਆ, ਵਿੱਚ ਕਾਫੀ ਨਦੀਨ ਖੜੇ ਨਹੀਂ।
ਤੁਸੀਂ ਕਿਆ ਕਿੱਲਿਆਂ 'ਤੇ ਕਰੀ ਦਵਾਈ?
ਅਸੀਂ 16 ਏਕੜ 'ਤੇ ਕਰੀ।
ਅੱਛਾ, 16 ਏਕੜ 'ਤੇ ਕਰੀ ਹੈ, ਠੀਕ ਹੈ।
ਹਾਂ ਹਾਂ, 16 ਏਕੜ 'ਤੇ ਕਰੀ।
ਸੋ ਅਤੇ ਹੋਰ ਦਵਾਈ ਵਿੱਚ ਕੋਈ ਮਿਕਸ ਕਰੀ ਤੀ ਕਿ ਨਾ?
ਨਹੀਂ, ਹੋਰ ਅਸੀਂ ਟੌਪ ਕਰੀ ਸੀ ਵਿੱਚ ਇਹਦੇ।
ਅੱਛਾ, ਚੌੜੇ ਪੱਤੇ 'ਤੇ ਹੀ ਕਰੀ ਇਕੱਲੇ।
ਹਾਂ, ਚੌੜੇ ਪੱਤਲੇ ਕੱਲੀ ਇਹ ਕਰੀ ਆ।
ਅੱਛਾ,
ਹਾਂ
ਤੇ ਐਕਸਲ।
ਠੀਕ ਹੈ।
ਹਾਂ ਹਾਂ।
ਅਤੇ ਬਈ ਤੁਸੀਂ ਦੇ ਦਿਓ ਜਾਣਕਾਰੀ ਇਸ ਦਵਾਈ ਦੇ ਬਾਰੇ, ਮੰਨ ਲਾ ਰਿਜ਼ਲਟ ਕਿਸ ਤਰ੍ਹਾਂ ਦਾ ਲੱਗਿਆ ਪਿਕਸਾਰੋ ਦਾ ਤੁਹਾਨੂੰ?
ਅੱਜ 5 ਦਿਨ ਹੋ ਗਏ ਦਵਾਈ ਕੀਤੀ ਨੂੰ।
ਅੱਛਾ ਜੀ,
ਇਦਾਂ ਲੱਗਦਾ ਵੀ ਪਹਿਲਾਂ ਕਣਕ ਸਾਨੂੰ ਭੋਰਾ ਨਹੀਂ ਦਿਖ ਰਹੀ ਸੀ ਖੇਤ 'ਚ, ਵੀ ਬਾਥੂ ਹੀ ਉੱਪਰ ਦਿਖ ਰਿਹਾ ਸੀ, ਇੱਕ ਪਾਲਕ।
ਅੱਛਾ ਜੀ,
ਹੁਣ ਬਾਥੂ ਤੇ ਪਾਲਕ ਥੱਲੇ ਬਹਿ ਗਿਆ ਤੇ ਕਣਕ ਉੱਪਰ ਦੀ ਤੇ ਦਿਖਣ ਲੱਗ ਗਈ।
ਠੀਕ ਠੀਕ ਹੈ ਜੀ।
ਪਹਿਲਾਂ ਐਂ ਤੇ ਦਿਖ ਰਿਹਾ ਸੀ ਵੀ ਕਣਕ ਤਾਂ ਹੈ ਹੀ ਨਹੀਂ ਗੀ, ਵੀ ਨਿਰਾ ਬਾਥੂ ਪਾਲਕ ਹੀ ਹੈਗਾ।
ਹਾਂ ਕਿਉਂਕਿ ਬਈ ਦੇਖੋ, ਜਿਹੜਾ ਬਾਥੂ ਆ ਮੰਨ ਲਓ ਹਨਾ, ਕਿਤੇ ਵੀ 7-8 ਪੱਤਿਆਂ ਤੋਂ ਜਿਹੜਾ ਛੋਟਾ ਨਹੀਂ ਹੈਗਾ, ਕਿਉਂਕਿ ਜਦੋਂ
ਬਾਥੂ ਗਿੱਠ ਗਿੱਠ ਦਾ, ਗਿੱਠ ਤੋਂ ਪਲੱਸ ਬਾਥੂ ਸੀ ਸਾਰਾ।
ਅੱਛਾ ਅੱਛਾ, ਠੀਕ
ਤੇ ਚੌੜੇ ਪੱਤੇ ਵਾਲੇ ਵੀ ਗਿੱਠ ਦਾ, ਤੇ ਚੌੜੇ ਪੱਤੇ ਵਾਲੀ ਕਣਕ ਹਜੇ ਗਿੱਠ ਤੋਂ ਥੱਲੇ ਸੀਗੀ, ਹੁਣ ਉਹ ਥੱਲੇ ਬਹਿ ਗਿਆ, ਕਣਕ ਸਮਾਂ ਦੀ ਉੱਪਰ ਦਿਖਣ ਲੱਗ ਗਈ।
ਠੀਕ ਹੈ,
ਪੰਜਵੇਂ ਦਿਨ ਪੂਰੀ ਕਣਕ ਤੇ ਦਿਖ ਰਹੀ ਹੈ ਉੱਪਰ।
ਠੀਕ ਹੈ। ਤੇ ਕਿਸਾਨ ਭਰਾਵੋ ਦੇਖੋ, ਬਾਥੂ ਦੀ ਜਿਹੜੀ ਸਥਿਤੀ ਹੈ ਨਾ, ਮੈਂ ਤੁਹਾਨੂੰ ਮਿਲਾ ਕੇ ਦਿਖਾ ਦੇਣਾ, ਐਨ ਕਣਕ ਦੇ ਬਰੋਬਰ ਸੀਗਾ, ਜਮਾਂ ਐਨ ਥੱਲੇ, ਜਮਾਂ ਐਨ ਮੋਸ ਕੇ ਰੱਖਦਾ, ਕਿਉਂਕਿ ਜ਼ਿਆਦਾ ਪ੍ਰੋਬਲਮ ਬਾਥੂ ਦੀ ਤੇ ਕੰਡਿਆਲੀ ਪਾਲਕ ਦੀ। ਹੋਰ ਵੀ ਕਾਫੀ ਤਰ੍ਹਾਂ ਦਾ ਨਦੀਨ ਹੈਗਾ, ਤੁਹਾਨੂੰ ਹੋਰ ਵੀ ਪਲਾਟ 'ਚ ਦਿਖਾ ਦਿਆਂਗੇ।
ਇੱਕ ਗੋਲ ਪੱਤੇ ਵਾਲੀ ਬੇਲ ਦੀ ਸੀ, ਉਹ ਗੋਲ ਪੱਤੇ ਵਾਲੀ ਬੇਲ ਦਾ ਵੀ ਖਾਤਮਾ ਕਰਤਾ।
ਠੀਕ
ਪਾਲਕ ਦੇ ਨਾਲ ਗੋਲ ਪੱਤੇ ਵਾਲੀ ਬੇਲ ਕਿਸੇ ਵੀ ਦਵਾਈ ਨਾਲ ਨਹੀਂ ਮਰ ਰਹੀ ਸੀਗੀ, ਉਹ ਇਸ ਦਵਾਈ ਨਾਲ ਤੇ ਮਰੀ ਗਈ।
ਠੀਕ ਹੈ, ਠੀਕ ਹੈ।
ਨਹੀਂ ਪਹਿਲਾਂ ਬਹੁਤ ਦਵਾਈਆਂ ਕਰਕੇ ਦੇਖ ਲਈਆਂ, ਨਾ 2,4-D ਨਾਲ 58% ਨਾਲ ਤੇ ਨਾ ਹੀ ਐਲ ਖਰਿਪ ਨਾਲ ਪੂਰਾ ਕੰਟਰੋਲ ਨਹੀਂ ਹੋਈ।
ਅੱਛਾ ਜੀ, ਠੀਕ ਹੈ,
ਤੇ ਜਿਹੜੀ ਚੌੜੇ ਪੱਤੇ ਵਾਲੀ ਬੇਲ ਆ ਗਈ, ਉਹਨੂੰ ਕੰਟਰੋਲ ਕਰਨ ਵਿੱਚ ਸਭ ਤੋਂ ਸਹੀ ਆ।
ਠੀਕ ਹੈ,
ਇਹਨੇ ਦੂਜੇ ਦਿਨ ਹੀ ਉਹਦਾ ਮਹਾਂਦਰਾ ਬਦਲਤਾ ਵੀ ਇਹ ਮਰੂਗੀ ਹੁਣ।
ਹਾਂ, ਮੰਨ ਲਓ ਮੋਸ ਕੇ ਰੱਖਤਾ, ਥੱਲੇ ਲਾਤਾ ਧਰਤੀ ਨਾਲ।
ਹਾਂਜੀ ਹਾਂਜੀ।
ਤੇ ਕਿਸਾਨ ਭਰਾਵੋ ਦੇਖੋ, ਜਿਨ੍ਹਾਂ ਦੇ ਨਦੀਨਾਂ ਦੇ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਜਾਂ ਕਈ ਵਾਰ ਕਿਸਾਨਾਂ ਤੋਂ ਦਵਾਈ ਟਾਈਮ ਸਿਰ ਨਹੀਂ ਕੀਤੀ ਜਾਂਦੀ, ਇਸ ਦਵਾਈ ਨੂੰ ਤੁਸੀਂ 55-60 ਦਿਨ ਤੱਕ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। ਜਿੱਡਾ ਮਰਜ਼ੀ ਚੌੜੇ ਪੱਤੇ ਵਾਲਾ ਨਦੀਨ ਹੋਵੇ, ਚਾਹੇ ਤੁਹਾਡੇ ਪਾਲਕ ਹੈ, ਭਾਵੇਂ ਤੁਹਾਡੇ ਬਾਥੂ ਹੈ, ਭਾਵੇਂ ਤੁਹਾਡੇ ਗਾਜਰ ਸਿੱਜ ਹੈ, ਭਾਵੇਂ ਤੁਹਾਡੇ ਉਹ ਜਿਹੜਾ ਮੈਨਾ ਮੈਨੀ ਹੁੰਦੀ ਹੈ, ਠੀਕ ਹੈ, ਇਸ ਤਰ੍ਹਾਂ ਦਾ ਕੋਈ ਵੀ ਨਦੀਨ ਹੈਗਾ, ਠੀਕ ਹੈ, ਸਾਰੇ ਤਰ੍ਹਾਂ ਦੇ ਨਦੀਨਾਂ ਨੂੰ ਕੰਟਰੋਲ ਕਰਦੇ। ਜਿੱਥੇ ਕਿਤੇ ਵੱਟਾਂ 'ਤੇ ਭਮੋੜ ਜੀ ਹੁੰਦੀ ਹੈ, ਉਹ ਨਦੀਨਾਂ ਨੂੰ ਕੰਟਰੋਲ ਕਰਦੇ। ਮਤਲਬ ਪ੍ਰੋਡਕਟ ਵਧੀਆ ਹੈਗਾ ਅਤੇ ਤੁਸੀਂ ਜਿਹੜਾ ਮਰਜ਼ੀ ਚੌੜੇ ਪੱਤੇ ਵਾਲਾ ਹੋਵੇ, ਤੁਸੀਂ 40-45 ਦਿਨ ਤੋਂ ਲੈ ਕੇ 55-60 ਦਿਨ ਤੱਕ ਵੀ ਕਰ ਸਕਦੇ। ਹੋਰ ਕੀ ਕਹਿਣਾ ਚਾਹੁੰਦੇ ਬਾਈ ਦਵਾਈ ਬਾਰੇ?
ਅਸੀਂ ਇਸ ਦਵਾਈ ਬਾਰੇ ਇਹੀ ਜ਼ਿਮੀਂਦਾਰ ਭਰਾਵਾਂ ਨੂੰ ਕਹਿੰਦੇ ਹਾਂ ਕਿ ਵੀ ਨਕਲੀ ਦਵਾਈਆਂ ਜਾਂ ਹੋਰ ਕੰਮ ਕਰਨੋਂ ਹਟ ਰਹੀਆਂ ਨੇ, ਵਧੀਆ ਕੰਪਨੀ ਦੀਆਂ ਦਵਾਈਆਂ ਛਿੜਕੋ, ਜਿਨ੍ਹਾਂ ਨਾਲ ਮਤਲਬ ਤੁਹਾਡੀ ਫਸਲ ਨੂੰ ਵੀ ਵਧੀਆ ਪੈਦਾਵਾਰ ਹੋਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਤੇ ਇਹ ਜੋ ਕੰਪਨੀ ਸਾਨੂੰ ਇੱਥੇ ਵੀ ਪਤਾ ਲੱਗਿਆ ਸੀਗਾ, ਕੰਪਨੀ 'ਚ ਪਤਾ ਕਰਿਆ ਵੀ ਜੋ ਬੱਲੀ ਲਿਕੜੂਗੀ ਉਹ 'ਤੇ ਵੀ ਕੋਈ ਨੁਕਸਾਨ ਨਹੀਂ ਕਰਦੀ ਇਹ ਕਣਕ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ 2,4-D ਨੇ ਉਹ ਨਾ ਦਵਾਈਆਂ ਨੇ ਜਿਹੜੀਆਂ, ਉਹ ਜਦੋਂ ਬੱਲ ਲਿਕੜਦੀ ਆ, ਬੱਲੀ ਟੇਢੀ ਵਿੰਗੀ ਹੋਣ ਲੱਗ ਜਾਂਦੀ ਆ, ਥੱਲੋਂ ਫੋਕ ਰਹਿਣ ਲੱਗ ਜਾਂਦੀ ਆ।
ਠੀਕ ਹੈ, ਠੀਕ ਹੈ ਜੀ,
ਉਹ ਜਿਹੜੀਆਂ ਦੂਸਰੀਆਂ ਦਵਾਈਆਂ ਨੇਗੀਆਂ ਬਾਥੂ ਵਾਲੀਆਂ, ਉਹ ਨੁਕਸਾਨ ਕਰਦੀਆਂ, ਇਹ ਦਵਾਈ ਉਹ ਉੱਥੇ ਵੀ ਨੁਕਸਾਨ ਨਹੀਂ ਕਰੂਗੀ।
ਠੀਕ ਹੈ,
ਕਿਸੇ ਵੀ ਮਤਲਬ ਚਰੀ ਮੱਕੀ ਬੀਜਣੀ ਆ, ਗਾਹਾਂ ਚਾਰ ਵਾਲਾ ਉਹ ਬੀਜਣਾ ਗਾ, ਉਹ 'ਤੇ ਵੀ ਕੋਈ ਇਹਦਾ ਅਸਰ ਨਹੀਂ ਹੋਊਗਾ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਚੀਜ਼ ਵੀ ਸਾਨੂੰ ਕੰਪਨੀਆਂ ਨੇ ਭਰੋਸਾ ਦਵਾਇਆ।
ਠੀਕ ਹੈ, ਸ਼ੁਕਰੀਆ ਬਾਈ।